ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜੀ ਜਿਹੀ ਨਿਮਰਤਾ ਵਾਲੀ ਰੱਖੀਏ। ਮੇਰਾ ਖਿਆਲ ਘਬਰਾ ਜਾਂਦੇ ਆ, ਕਿਤੇ ਘਬਰਾ ਤਾਂ ਨਹੀਂ ਜਾਂਦੇ ਤੁਹਾਡੇ ਤੋਂ?
ਨਹੀਂ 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 ਨਾ ਹੰਸਰਾਜ ਜੀ ਹੰਸ ਨੂੰ ਐਮਪੀ ਸਾਹਿਬ, ਇਹ ਗੱਲ ਨਹੀਂ ਸਾਡੀ, ਨਾ ਨਾ ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ, ਸਾਡੀ ਰਾਜਧਾਨੀ ਤੋਂ ਕਿਉਂ ਰੋਕਿਆ ਗਿਆ?
ਮੈਂ ਇਹੀ ਗੱਲ ਕਰਦਾ, ਉਹ ਜਦੋਂ ਜਦੋਂ ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ, ਉਹ ਘਬਰਾਹਟ ਮੇਰਾ ਖਿਆਲ ਹੈ, ਘਬਰਾਹਟ।
ਇੱਕੋ ਗੱਲ ਦਾ ਦੋ ਸ਼ਬਦਾਂ 'ਚ, ਦੋ ਸ਼ਬਦਾਂ 'ਚ ਭਾਸ਼ਾ। ਨਹੀਂ ਨਹੀਂ, ਨਾ ਨਾ ਨਾ, ਸਾਡੀ ਗੱਲ, ਸਾਡੇ ਬਿਆਨ ਤੋਂ ਬਾਹਰ ਨਾ ਜਾਓ।
ਹਾਂ, ਮੈਂ ਤੁਹਾਡੇ ਬਿਆਨ ਨਾਲ ਰਿਲੇਟਡ ਰੈਲੇਵੈਂਟ ਹੈ, ਇਹ ਰੈਲੇਵੈਂਟ ਹੈ ਗੱਲ ਕਿ ਜੇ ਆਪਾਂ ਨਿਮਰਤਾ ਦੇ ਨਾਲ, ਪਿਆਰ ਨਾਲ ਆਪਾਂ ਜਾਵਾਂਗੇ ਤੇ ਕੋਈ ਰੋਕੇਗਾ ਨਹੀਂ ਮੈਨੂੰ ਲੱਗਦਾ।
ਸਾਡੇ ਬਿਆਨ, ਸਾਡੀ ਗੱਲ ਦਾ ਜਵਾਬ ਦਿਓ, ਸਾਡੀ ਗੱਲ ਦਾ ਜਵਾਬ।
ਜੇ ਆਪਾਂ ਹਾਂਜੀ
ਸਾਡੇ ਕੋਲ ਕਿਹੜਾ, ਇੱਕੋ ਮਿੰਟ ਜੀ, ਸਾਡੇ ਕੋਲ ਕਿਹੜਾ ਅਸਲਾ ਸੀ ਸਰਕਾਰ ਜਿੰਨਾ, ਜਿਹੜਾ ਕਿ ਅਸੀਂ ਅਸਲਾ ਲੈ ਕੇ ਜਾ ਰਹੇ ਸੀ? ਸਾਡੇ ਕੋਲ ਇੱਕ ਸਾਡਾ ਆਪਦਾ ਟਰੈਕਟਰ, ਇੱਕ ਟਰਾਲੀ ਤੇ ਸਾਡੇ ਕੋਲ ਰੋਟੀਆਂ ਪਕਾਉਣ ਵਾਲਾ ਆਟੇ ਵਾਲਾ ਸਾਧਨ ਸੀ।
ਹਾਂਜੀ ਜੀ ਜੀ
ਇਸ ਤੋਂ
ਮਾਈਕ ਔਨ ਕਰ ਲਾ ਉੱਪਰੋਂ, ਉੱਪਰੋਂ ਕਰ ਲਾ, ਉੱਪਰੋਂ ਰਿਸੀਵਰ। ਨਰਿੰਦਰ ਮੋਦੀ ਮੁਰਦਾਬਾਦ ਕਹਿ ਦਿਓ। ਲਾਲਾ ਸਿਮ ਲਾ ਲਾ, ਹੋ ਗਿਆ, ਹੋ ਗਿਆ, ਹੋ ਗਿਆ, ਤਾਰ ਲਾ ਦੇ। ਪਰਲੇ ਬੰਨੇ ਲੱਗੂਗੀ ਤੇਰੇ ਗੁੱਠੇ ਕੋਲੇ। ਆ ਲਾਸਟ ਵਾਲੀ ਤੇ, ਲਾਸਟ, ਲਾਸਟ, ਲਾਸਟ।
ਇੱਕਦਮ ਸਮਝ ਲਓ ਮੈਂ ਹਾਜ਼ਰ ਹੋ ਗਿਆ ਸੀ।
ਨਹੀਂ ਜੀ, ਸਾਨੂੰ ਸਵਾਲ ਦਾ ਜਵਾਬ ਦੇ ਦਿਓ।
ਮੇਰੀ ਮੈਂ ਦਿੰਦਾ ਜਵਾਬ, ਕਾਹਲੀ ਨਾ ਕਰੋ, ਸਹਿਜ ਰਹਿ ਕੇ, ਸਹਿਜ ਰਿਹਾ ਕਰੋ।
ਪਿੱਛੇ ਤੋਂ ਲਿਆਉਣਾ ਪੁੱਛ ਕੇ।
ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਇੱਕ ਮੇਰੀ ਬੇਨਤੀ ਕਰੋ ਕਿ ਬੇਨਤੀ ਮੇਰੀ ਹੈ ਕਿ ਜਦੋਂ ਮੈਂ ਬੋਲਦਾ ਫਿਰ ਨਾ ਬੋਲਣ, ਜਦੋਂ ਤੁਸੀਂ ਬੋਲੋਗੇ ਤਾਂ ਮੈਂ ਬਿਲਕੁਲ, ਬਾਕੀ ਸਾਰੇ ਖਾਮੋਸ਼। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਆਪਣੇ ਹੱਕਾਂ ਦੀ ਆਵਾਜ਼ ਬਾ ਬੁਲੰਦ ਤਰੀਕੇ ਨਾਲ ਉਠਾਉਣ ਲਈ, ਕਿਉਂਕਿ ਆਪਣੇ ਸਤਿਗੁਰੂ ਬਾਜਾਂ ਵਾਲੇ ਬਾਪੂ ਨੇ ਆਪਾਂ ਨੂੰ ਗੈਰਤ ਤੇ ਅਣਖ ਦੀ ਗੁੜ੍ਹਤੀ ਬਖਸ਼ੀ ਸੀ। ਜਿੱਥੇ ਤੱਕ ਮੇਰੀ ਇੱਕੋ ਹੀ ਬੇਨਤੀ ਆ ਕਿ ਸ਼ਾਇਦ ਜਦੋਂ ਗੁਰੂ ਵਾਲਿਆ ਹੋ ਜਾਈਦਾ, ਅੰਮ੍ਰਿਤ ਛਕ ਲਈਦਾ, ਉਹ ਕਹਿੰਦੇ ਨਾ ਨੱਥ ਖਸਮ ਹੱਥ ਹੋ ਜਾਂਦੀ ਹੈ, ਫਿਰ ਲਗਾਮ ਗੁਰੂ ਦੇ ਕੋਲ ਹੁੰਦੀ ਹੈ। ਤੇ ਗੁਰੂ ਸਾਹਿਬਾਨ ਨੇ ਸਾਨੂੰ ਨਿਮਰਤਾ ਸਿਖਾਈ ਆ।
ਥੋੜੀ ਜੀ ਆਪਾਂ ਭਾਸ਼ਾ, ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜੀ ਜੀ ਨਿਮਰਤਾ ਵਾਲੀ ਰੱਖੀਏ। ਮੇਰਾ ਖਿਆਲ ਘਬਰਾ ਜਾਂਦੇ ਆ, ਕਿਤੇ ਘਬਰਾ ਤਾਂ ਨਹੀਂ ਜਾਂਦੇ ਤੁਹਾਡੇ ਤੋਂ?
ਨਹੀਂ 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 ਹੰਸਰਾਜ ਜੀ ਹੰਸ ਨੂੰ ਐਮਪੀ ਸਾਹਿਬ, ਇਹ ਗੱਲ ਨਹੀਂ ਸਾਡੀ। ਨਾ ਨਾ, ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ, ਸਾਡੀ
ਸਾਨੂੰ ਜਵਾਬ ਦੇ ਦਿਓ ਬਸ।
ਮੈਂ ਇਹੀ ਗੱਲ ਕਰਦਾ,
ਰਾਜਧਾਨੀ ਤੋਂ ਕਿਉਂ ਰੋਕਿਆ ਗਿਆ?
ਬਸ ਬਸ ਬਸ, ਜਵਾਬ ਦੇ ਦਿਓ ਜੀ।
ਉਹ ਜਦੋਂ ਜਦੋਂ
ਇੱਕੋ ਗੱਲ ਦਾ ਦੋ ਸ਼ਬਦਾਂ 'ਚ, ਦੋ ਸ਼ਬਦਾਂ 'ਚ ਭਾਸ਼ਣ।
ਅਸੀਂ ਭਾਸ਼ਣ ਨਹੀਂ ਸੁਣਨਾ ਜੀ, ਅਸੀਂ ਭਾਸ਼ਣ ਨਹੀਂ ਸੁਣਨਾ।
ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਈ ਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ, ਉਹ ਘਬਰਾਹਟ ਮੇਰਾ ਖਿਆਲ
ਨਹੀਂ,
ਨਹੀਂ ਨਹੀਂ
ਹੈ, ਘਬਰਾਹਟ।
ਨਾ ਨਾ ਨਾ, ਸਾਡੀ ਗੱਲ, ਸਾਡੇ ਬਿਆਨ ਤੋਂ ਬਾਹਰ ਨਾ ਜਾਓ।
ਹਾਂ, ਮੈਂ ਤੁਹਾਡੇ ਬਿਆਨ ਨਾਲ ਰਿਲੇਟਡ ਰੈਲੇਵੈਂਟ ਹੈ, ਇਹ ਰੈਲੇਵੈਂਟ ਹੈ ਗੱਲ ਕਿ
ਸਾਡੇ ਬਿਆਨ, ਸਾਡੀ ਗੱਲ ਦਾ ਜਵਾਬ ਦਿਓ, ਸਾਡੀ ਗੱਲ ਦਾ ਜਵਾਬ।
ਦੱਸੋ ਜੀ, ਦੱਸੋ।
ਜੇ ਆਪਾਂ ਨਿਮਰਤਾ ਦੇ ਨਾਲ, ਪਿਆਰ ਨਾਲ ਆਪਾਂ ਜਾਵਾਂਗੇ ਤੇ ਕੋਈ ਰੋਕੇਗਾ ਨਹੀਂ ਮੈਨੂੰ ਲੱਗਦਾ।
ਅੱਛਾ ਜੀ,
ਜੇ ਆਪਾਂ, ਹਾਂਜੀ
ਸਾਡੇ ਕੋਲ ਕਿਹੜਾ, ਇੱਕੋ ਮਿੰਟ ਜੀ, ਸਾਡੇ ਕੋਲ ਕਿਹੜਾ ਅਸਲਾ ਸੀ ਸਰਕਾਰ ਜਿੰਨਾ ਜਿਹੜਾ ਕਿ ਅਸੀਂ ਅਸਲਾ ਲੈ ਕੇ ਜਾ ਰਹੇ ਸੀ?
ਅਸੀਂ ਕੀ ਕੀਤਾ ਸੀ?
ਸਾਡੇ ਕੋਲ ਇੱਕ ਸਾਡਾ ਆਪਦਾ ਟਰੈਕਟਰ, ਇੱਕ ਟਰਾਲੀ, ਤੇ
ਹਾਂਜੀ
ਇੱਕ ਝੰਡੇ
ਸਾਡੇ ਕੋਲ ਰੋਟੀਆਂ ਪਕਾਉਣ ਵਾਲਾ ਆਟੇ ਵਾਲਾ ਸਾਧਨ ਸੀ।
ਆਟਾ
ਜੀ,
ਇਸ ਤੋਂ ਵੱਧ ਸਰਕਾਰ ਨੇ ਸਾਡੇ ਕੋਲ ਕੋਈ ਸਾਬਤ ਕੀਤਾ?
ਹੋ
ਤੁਸੀਂ ਜੋ ਕਹਿੰਦੇ ਆ ਮੈਨੂੰ
ਜਵਾਬ ਦਿਓ ਜੀ
ਨਹੀਂ ਨਹੀਂ ਨਹੀਂ
ਹੰਡਰਡ ਪਰਸੈਂਟ ਯਕੀਨ ਹੈ। ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ। ਮੈਨੂੰ ਮੈਨੂੰ ਮੇਰੀ ਫੋਰਸ ਵੀ ਰੋਕਦੀ ਹੈ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ।
ਫਿਰ, ਔਰ ਉਸ ਗੱਲ ਦਾ ਜਵਾਬ ਦਿਓ ਨਾ।
ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਖਾੜੇ ਵੀ। ਬੇਟੇ, ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ।
ਨੂਣ ਬਖਸ਼ਣ ਆਏ ਹੋ, ਨੂਣ ਨੂਣ ਜ਼ਖਮਾਂ ਤੇ ਨੂਣ ਸਿੱਟਣ ਆ ਰਹੇ ਹੋ।
ਸਰ, ਤੁਸੀਂ ਜਵਾਬ ਦਿਓ।
ਜਵਾਬ, ਸਾਡੀ ਗੱਲ
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਸਰ, ਜਵਾਬ ਦਿਓ।
ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਆ ਨੂਣ ਹੀ ਲਾਈ ਜਾਂਦੇ ਹੋ।
ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਨਾ ਕਿ ਨਿਮਰਤਾ ਨਾਲ ਜਾਣਾ ਚਾਹੀਦਾ।
ਹਾਂਜੀ, ਨਹੀਂ, ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਛ
ਓਕੇ ਓਕੇ,
ਅਸੀਂ ਤੇਰਾਂ ਮਹੀਨੇ, ਇੱਕ ਮਿੰਟ, ਇੱਕ ਮਿੰਟ, ਤੇਰਾਂ ਮਹੀਨੇ ਦਿੱਲੀ ਦੇ ਵਿੱਚ ਰਹੇ।
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਜਾਣ ਤੋਂ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ? ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ? ਉੱਥੇ ਕੀ ਕੁਝ ਹੋਇਆ ਦੱਸੋ। ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ?
ਇਹਨੂੰ ਸ਼ਾਂਤੀ ਵਾਲਾ ਮਿਲਣਾ
ਉਹ ਤੇਰਾਂ ਮਹੀਨੇ ਤੇਰਾਂ ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ,
ਹਾਂਜੀ
ਜਵਾਬ ਨਹੀਂ ਦੇ ਸਕਦੇ।
ਸਰ, ਜਵਾਬ ਜਵਾਬ
ਲੱਗਦਾ ਸੀ।
ਮੁਰਦਾਬਾਦ, ਮੁਰਦਾਬਾਦ।
ਜਵਾਬ ਦਿਓ। ਨਹੀਂ ਨਹੀਂ ਨਹੀਂ,
ਜਵਾਬ ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ। ਇਸ ਗੱਲ ਦਾ ਜਵਾਬ ਇਹ ਆ,
ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਹੈ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੋਂ ਹੀ ਗਿਆ ਨਾ।
ਹਾਂਜੀ ਬਿਲਕੁਲ, ਹਾਂਜੀ, ਦੱਸੋ ਦੱਸੋ।
ਮੈਂ ਮੇਰੀ ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ ਦੋ ਮਹੀਨਿਆਂ ਦੀ ਹੈ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ,
ਆ ਆਰਡੀਨੈਂਸ ਦਾ ਨਾਮ ਕਿਸੇ
ਬੇਹੇ ਨਹੀਂ ਹੋਏ,
ਪੁਰਾਣੇ ਹੋ ਗਏ ਚੁਣ ਕੇ।
ਐਮਪੀ ਨੇ ਪੜਿਆ? ਨਾ ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਬੇਹੇ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ।
ਮੇਰੇ ਮੇਰੇ ਕੋਲ ਜਵਾਬ ਹੈ, ਸੁਣ ਲਓ।
ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਦੂਸਰਾ ਦੂਸਰਾ ਜਵਾਬ ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਮੈਂ ਹਫਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਵੇ।
ਉਹ ਸਰ, ਉਹਦੀ ਗੱਲ
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ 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 ਜਿੰਨੇ ਵੀ ਕ- ਕਿਸਾਨ ਲੀਡਰ ਸੀ, ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਅਹ, ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਲਿਓ ਜਵਾਬ ਹੋਈ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ ਇਸ ਗੱਲ ਦਾ।
ਯਾਰ, ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ ਤੁਸੀਂ
ਤੇ ਅਸੀਂ ਪੁੱਛ ਰਹੇ ਹਾਂ। ਅਸੀਂ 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 ਤੇਰਾਂ ਮਹੀਨੇ ਬੈਠੇ ਰਹੇ, ਅਸੀਂ ਚਾਰ ਮੀਟਿੰਗਾਂ ਕੀਤੀਆਂ।
ਸਾਡੀ ਸੜਕਾਂ ਉਹ ਉਹ ਇੱਕ ਮਿੰਟ, ਉਹ ਬੰਬ ਇੱਕ ਮਿੰਟ, ਉਹ ਬੰਬ ਸਾਡੇ ਤੇ ਵਰਤਾਏ ਗਏ ਉੱਨੀ ਸੌ ਇਕਾਨਵੇਂ ਚ ਸਾਡੇ ਨਹੀਂ ਚਲੇ ਗਏ, ਉਹ ਸਾਡੇ ਤੇ ਚਲਾਏ ਗਏ।
ਫਿਰ ਇੱਕ ਮਿਸ- ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ। ਉਹਨਾਂ ਨੇ ਮੈਨੂੰ ਪੰਜ ਨਾਂ ਦਿੱਤੇ ਸਾਹਿਬ ਜੀ, ਪੰਜ ਨਾਂ।
ਉਹ ਸਾਰਾ ਦੱਸੋ, ਦੱਸੋ।
ਭਾਜੀ, ਬਾਈ ਜੀ ਸੁਣ ਲਓ, ਪੰਜ ਨਾਂ ਦਿੱਤੇ ਸੀ, ਛੇਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ। ਉਦੋਂ ਨਹੀਂ ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਪੁੱਛ ਪੜਤੀਤ ਹੈਗੀ ਆ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਸ ਉਹਨਾਂ ਦਿਨਾਂ ਦੀ ਜਦੋਂ ਪਹਿਲਾਂ ਜਿਹਨਾਂ ਜਿਹਨਾਂ ਦਿਨਾਂ ਦੀ
ਕਿਹੜੇ ਦਿਨਾਂ ਦੀ?
ਅਸੀਂ ਹੁਣ ਦੀ ਗੱਲ ਦਾ ਜਵਾਬ
ਜਿਹੜਾ
ਅਸੀਂ ਅਸੀਂ ਤਿੰਨ ਮਹੀਨੇ ਪਹਿਲਾਂ ਦੀ ਗੱਲ ਕਰਦੇ ਜੀ, ਅਸੀਂ ਵੀਹ ਨਵੰਬਰ ਦੀ ਗੱਲ ਕਰਦੇ ਹਾਂ
ਮੰਗਦੇ ਹਾਂ, ਅਸੀਂ ਹੁਣ ਦੀ ਗੱਲ ਦਾ ਜਵਾਬ
ਜਿਹੜਾ ਹੁਣ ਜਿਹੜਾ ਹੁਣ ਅੰਦੋਲਨ ਦਾ।
ਹਾਂ ਵੀ ਵੀਹ ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਅੱਛਾ, ਜੋ ਜੋ ਮੈਂ ਪਹਿਲਾਂ ਜੋ ਮੈਂ ਪਹਿਲਾਂ ਕੀਤਾ।
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ ਵੀਹ ਨਵੰਬਰ ਨੂੰ ਸਾਨੂੰ, ਚਲੋ ਦੱਸੋ, ਚਲੋ ਦੱਸੋ, ਦੱਸੋ।
ਨਹੀਂ, ਛੱਡੋ ਕਿਉਂ? ਉਹਦੇ ਨਾਲ ਇਹ ਰਿਲੇਟਡ ਆ। ਹਾਂ, ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ। ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤੇ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਂ- ਮੈਨੂੰ ਕੁਛ ਵੀ ਕਰ ਦਿਓ।
ਜੀ, ਜੇ ਲੋਕਾਂ ਵਾਸਤੇ ਟਾਈਮ ਹੈ ਨਹੀਂ।
ਨਹੀਂ, ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਤਾਂ ਇੱਕਦਮ ਥੋੜੀ ਮਿਲਦਾ।
ਚ- ਚਲੋ ਚਲੋ ਦੱਸੋ ਤੁਸੀਂ ਗੱਲ।
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ। ਜਦੋਂ ਟਾਈਮ ਮਿਲ ਗਿਆ, ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ ਸਾਢੇ ਪੰਜ ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਿਓ।
ਸਰ, ਉਹ ਗੱਲ ਵੱਖਰੀ ਆ ਵੀ ਜਾਣ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ 'ਚ ਜਾਣ ਤੋਂ ਰੋਕਣਾ।
ਉਹ ਭਰਾ ਮੇਰਾ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿ- ਪਹਿਲੀ ਗੱਲ ਸੁਣੋ, ਪ- ਪਹਿਲਾ ਪਹਿਲਾ ਜਵਾਬ ਸੋਥੋਂ,
ਅਸੀਂ ਤਾਂ ਆਪਦਾ ਕਰੈਕਟਰ ਕਰ ਰਹੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਜੋ।
ਮੈਂ ਤੁਹਾਡੇ ਨਾਲ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ,
ਜੁੜਿਆ ਰਿਹਾ, ਹਮਦਰਦ ਆ,
ਦੱਸੋ
ਜਾ ਸਕਦੇ ਕਿ ਨਹੀਂ ਜਾ
ਬਕਾਇਦਾ ਜਾ ਸਕਦੇ
ਤੇ
ਸਕਦੇ?
ਆ, ਜਾ ਸਕਦੇ ਆ।
ਰੋਕਿਆ ਕਿਉਂ?
ਫਿਰ ਰੋਕਣ ਵਾਲੇ ਕੌਣ ਸੀ?
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋ ਗਈ ਆ, ਜਾਂ ਗੱਲਬਾਤ ਸ਼ਾਇਦ ਤੁਹਾਡੇ ਤੋਂ ਹੋ ਹੋਵੇ, ਜਾਂ
ਗਲਤ ਫਹਿਮੀ ਹੋ ਗਈ ਤਾਂ ਦੂਰ ਉਹ ਦੂਰ ਕਰੀਏ, ਅਸੀਂ ਉਹ ਦੂਰ।
ਨਹੀਂ ਨਹੀਂ,
ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਜੇ।
ਸੋ ਸੋ ਗੋਲੀ ਕਿਉਂ ਮਾਰੀ?
ਮੈਂ ਕਹਿੰਦਾ ਸਾਡੇ ਅੱਗੇ ਟੇਬਲ ਆਏ ਜੇ।
ਬਹੁਤ ਮਾੜੀ ਗੱਲ ਹੈ।
ਪੇਂਡੂ ਕੰਸਟੀਚੁਐਂਸੀ ਹੈ ਜਿੱਥੋਂ ਇਸ ਵਾਰੀ ਲੜ ਰਹੇ ਹੋ, ਪਹਿਲਾਂ ਦਿੱਲੀ ਹੈ।
ਵਾਹ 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 ਵਾਹ, ਆਪਾਂ ਵੀ ਪਿਓਰ ਪੇਂਡੂ ਔਰ ਇਸ ਗੱਲ ਤੇ ਫਖਰ ਹੈ।
ਅਹ ਕਿਹੋ ਜਿਹਾ ਮਾਹੌਲ ਲੱਗਦਾ ਹੈਗਾ, ਕਿਉਂਕਿ ਹੁਣ ਬਾਬਾ ਵਿੱਚ ਚੁੱਕੇ ਹੋ, ਕਿਸ ਤਰ੍ਹਾਂ ਲੱਗਦਾ?
ਬਹੁਤ ਅੱਛਾ ਲੱਗ ਰਿਹਾ। ਡੇ ਬਾਈ ਡੇ ਲੋਕਾਂ ਨੂੰ ਲੋਕਾਂ ਦਾ ਸੁਭਾਅ ਮੈਂ ਜਾਣ ਰਿਹਾ। ਮੈਨੂੰ ਖੈਰ ਪਤਾ ਸੀ, ਪਹਿਲਾਂ ਗਾ ਗੂ ਕੇ ਚੱਲ ਜਾਂਦਾ ਸੀ, ਲੋਕਾਂ ਨੂੰ ਮੇਰੇ ਬਾਰੇ ਨਹੀਂ ਸੀ ਪਤਾ। ਜਿਵੇਂ ਜਿਵੇਂ ਪਤਾ ਲੱਗ ਰਿਹਾ, ਉਹਨਾਂ ਨੂੰ ਲੱਗ ਰਿਹਾ ਯਾਰ ਇਹ ਸਾਡਾ ਆਪਣਾ ਹੀ ਭਰਾ ਹੈ, ਸਾਡਾ ਆਪਣਾ ਵੀਰਾ ਆ, ਸਾਡਾ ਆਪਣਾ ਬਾਈ ਆ, ਇਹ ਕੋਈ ਏਡੀ ਗੱਲ ਨਹੀਂ। ਓਪਰਾਪਨ ਦੂਰ ਹੋ ਰਿਹਾ, ਕਲੋਜ਼ਨੈਸ ਆ ਰਹੀ ਹੈ ਔਰ ਰਿਸ਼ਤੇ ਪੀੜੇ ਹੋ ਰਹੇ ਹੈ, ਪਕੜ ਵੱਧ ਰਹੀ ਹੈ।
ਕਿਸਾਨ ਲਗਾਤਾਰ
ਲਗਾਤਾਰ ਵਿਰੋਧ ਹੋ ਰਿਹਾ ਕਿਸਾਨ
ਕਰ ਰਹੇ ਆ, ਕੀ ਕਾਰਨ ਕੀ ਹੈ?
ਤੁਸੀਂ ਦੇਖ ਲਓ, ਵਿਰੋਧ ਵਿਰੋਧ ਦੇ ਵਿੱਚ ਮੈਂ ਕਿਸ ਤਰ੍ਹਾਂ, ਮੇਰਾ ਬਿਹੇਵੀਅਰ ਦੇਖੋ, ਬਸ ਇਹ ਗੱਲ ਕਰਿਆ ਕਰੋ, ਇਹ ਗੱਲ ਕਰਿਆ ਕਰੋ। ਆਹ ਤੀਜੀ ਵਾਰੀ ਮੈਂ ਜਾ ਆਇਆ, ਮੈਨੂੰ ਜੇ ਭਰਾਵਾਂ ਨਾਲ ਪਿਆਰ ਨਾ ਹੋਵੇ ਉਹਨਾਂ ਨਾਲ ਤੇ ਮੈਂ ਕਦੀ ਨਾ ਜਾਵਾਂ। ਮੈਨੂੰ ਸਾਰਾ ਜਹਾਨ ਰੋਕਦਾ ਕਿ ਕੁਝ ਹੋ ਸਕਦਾ ਕੁਛ, ਮੈਂ ਕਿਹਾ ਨੋ, ਮੇਰੇ ਭਾਈ ਆ, ਉਹ ਕ੍ਰਿਮੀਨਲ ਨਹੀਂਗੇ। ਉਹਨਾਂ ਨੂੰ ਜੋ ਮਰਜ਼ੀ ਲੋਕਾਂ ਨੇ ਕਿਹਾ, ਮੈਂ ਹਮੇਸ਼ਾ ਗੈਰਤਮੰਦ ਹੀ ਕਿਹਾ ਉਹਨਾਂ ਨੂੰ। ਇੱਕੋ ਹੀ ਲਫ਼ਜ਼ ਮੇਰਾ ਹੁੰਦਾ, ਗੈਰਤਮੰਦ। ਗੈਰਤਮੰਦ ਕੌਣ ਹੁੰਦਾ? ਅਣਖ ਵਾਲਾ ਬੰਦਾ ਜਿਹੜਾ ਆਪਣੇ ਹੱਕਾਂ ਲਈ ਲੜਦਾ। ਪਰ ਉਹਨਾਂ ਨੂੰ ਮੈਂ ਇੱਕੋ ਹੀ ਮਿੰਨਤ ਪਾਊਂਗਾ ਕਿ ਪਿੰਡਾਂ ਵਿੱਚ ਯਾਰ ਮੈਨੂੰ ਜਾਣ ਨਹੀਂ ਦਿੰਦੇ, ਮੈਂ ਸਾਰੇ ਪਿੰਡਾਂ 'ਚ ਫਿਰਨਾ ਚਾਹੁੰਦਾ ਤੇ ਮੈਨੂੰ ਇਜਾਜ਼ਤ ਦੇ ਦੇਣ, ਪਿੰਡ ਪਿੰਡ ਇੱਕ ਇੱਕ ਜੀ ਨੂੰ ਮੈਂ ਮਿਲਾਂ। ਇਹ ਇਹ ਤੁਸੀਂ ਮੀਡੀਆ ਵਾਲਿਓ, ਤੁਸੀਂ ਕਰੋ ਮੇਰੇ ਵੱਲੋਂ ਰਿਕੁਐਸਟ, ਮੈਂ ਮੇਰੀ ਤਾਂ ਨਹੀਂ ਮੰਨੀ।
ਕਰਮਜੀਤ ਅਨਮੋਲ ਨੇ ਮੁਕਾਬਲੇ 'ਚ ਕਹਿੰਦੇ ਇੱਕ ਦਿਨ ਚਾਹ ਪੀਣੀ ਆ ਹੰਸਰਾਜ ਹੰਸ ਹੋਰਾਂ ਨਾਲ ਬੈਠ ਕੇ।
ਹਾਂਜੀ ਹਾਂ, ਮੈਂ ਇੰਤਜ਼ਾਰ ਕਰ ਰਿਹਾ, ਉਹ ਵੀ ਬਿਜੀ ਹੋਣੇ ਜਿੱਦਾਂ ਮੈਂ ਹੁਣ ਤੁਰਿਆ ਫਿਰਦਾ। ਅਸੀਂ ਕਿਤੇ ਇਕੱਠੇ ਹੋ ਗਏ, ਅਸੀਂ ਪਹਿਲਾਂ ਵੀ ਚਾਹਾਂ ਪੀਂਦੇ ਰਹੇ, ਮਿਲਦੇ ਰਹੇ, ਛੋਟਾ ਵੀਰ ਹੈ, ਹੁਣ ਵੀ ਚਾਹ ਪੀਵਾਂਗੇ। ਅਸੀਂ ਇੱਦਾਂ ਦੀ ਸਿਆਸਤ ਨਹੀਂ ਕਰਨੀ ਕਿ ਐਵੇਂ ਨਫ਼ਰਤ ਭਰੀ ਜੀ। ਪਿਆਰ ਨਾਲ ਉਹ ਕੀ ਕਰ ਸਕਦੇ ਉਹ ਦੱਸਣਗੇ, ਮੈਂ ਕੀ ਕਰ ਸਕਦਾ ਮੈਂ ਦੱਸਾਂਗਾ, ਜਿਹੜਾ ਕੋਈ ਪਹਿਲਾਂ ਐਮਪੀ ਤੁਸੀਂ ਚੁਣਿਆ ਉਹ ਦੱਸੇਗਾ, ਫਿਰ ਲੋਕੀ ਦੱਸਣਗੇ।
ਕਿਤੇ ਜੇ ਚੁਣਦੇ ਚੁਣਿਆ ਜਾਂਦਾ ਹੈਗਾ, ਜਿਵੇਂ ਤੁਸੀਂ ਬਾਹਰ ਵੀ ਗੱਲ ਕੀਤੀ, ਤਾਂ ਕਿਸਾਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਵੀ ਜੇ ਚੁਣੇ ਜਾਂਦੇ ਨੇ ਹੰਸਰਾਜ ਹੰਸ ਤੋਂ?
ਜੇ ਦੇਖੋ, ਮੈਂ ਤਾਂ ਉਹਨਾਂ ਤੇ ਵਿਸ਼ਵਾਸ ਕਰਕੇ ਚੱਲ ਜਾਂਦਾ ਜਿੱਥੇ ਬੁਲਾਉਂਦੇ ਆ। ਮੈਂ ਇਹ ਵੀ ਕਿਹਾ ਸੀ ਬਿਨਾਂ ਗਨਮੈਨਾਂ ਤੋਂ ਵੀ ਆ ਜਾਂਦਾ, ਪੰਜ ਕੁ ਬੰਦੇ ਤੁਸੀਂ ਆ ਜਾਓ, ਗਨਮੈਨ ਨਹੀਂ ਹੋਣਗੇ ਮੇਰੇ ਨਾਲ, ਇਹ ਕਿਹਾ ਸੀ ਮੈਂ। ਉਹ ਹੁਣ ਉਹ ਵੀ ਤਾਂ ਮੇਰੇ ਤੇ ਯਕੀਨ ਕਰਨ, ਜਦ ਮੇਰੇ ਕੋਲ ਕੋਈ ਪਾਵਰ ਹੀ ਨਹੀਂ ਹੈ। ਪਹਿਲੀ ਵਾਰੀ ਐਮਪੀ ਦਿੱਲੀਓਂ ਬਣਿਆ ਸੀ, ਪੰਜਾਬ ਤੋਂ ਇੱਕ ਵਾਰੀ ਯਕੀਨ ਕਿਸੇ ਕਿਸੇ ਨਾ ਕਿਸੇ ਲੈਵਲ ਤੇ ਯਕੀਨ ਕਰਨਾ ਚਾਹੀਦਾ। ਉਦੋਂ ਮੇਰੇ ਪੱਲੇ ਕੱਖ ਨਹੀਂ ਸੀਗਾ, ਨਾ ਮੈਨੂੰ ਪਤਾ ਸੀ, ਨਵਾਂ ਨਵਾਂ ਐਮਪੀ ਬਣਿਆ ਜਦੋਂ ਪਹਿਲਾ ਅੰਦੋਲਨ ਹੋਇਆ। ਹੁਣ ਮੈਂ ਗੱਲ ਨੂੰ ਸਮਝ ਗਿਆ, ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਮੈਨੂੰ ਆਸ਼ੀਰਵਾਦ ਦੇਣ, ਤੇ ਜੇ ਫੇਰ ਮੈਂ ਕੰਮ ਨਾ ਕਰਾਂ ਫੇਰ ਮੈਂ ਗੁਨਾਹਗਾਰ ਵੀ ਹਾਂ, ਸਜ਼ਾ ਦਾ ਹੱਕਦਾਰ ਹਾਂ। ਜਦ ਮੇਰੀ ਪਰਫਾਰਮੈਂਸ ਹੀ ਨਹੀਂ ਦੇਖੀ ਤਾਂ ਫਿਰ ਉਸ ਤੋਂ ਪਹਿਲਾਂ ਹੀ ਕਹੀ ਜਾਓ ਖਰੇ ਇਹਨੇ ਕਰਨਾ ਕਿ ਨਹੀਂ ਕਰਨਾ, ਖਰੇ ਇਹਨੇ ਕਰਨਾ।
ਲਾਸਟ ਲਾਸਟ ਗੱਲ, ਕਿਤੇ ਯੁਵਰਾਜ ਹੋਰੀ ਜਾਂ ਫੈਮਿਲੀ ਵੀ ਕਹਿੰਦੀ ਆ ਕਿ ਔਖੀ ਕੰਸਟੀਟਿਊਂਸੀ ਆ, ਸਿੱਧਾ ਜਾ ਕੇ ਵਿੱਚ ਵੜ ਜਾਂਦੇ ਹੋ ਕਿਸਾਨਾਂ ਤੇ ਜਾਂ ਕੁਛ।
ਉਹ ਬੱਚੇ ਮੇਰੇ ਬਹੁਤ ਘਬਰਾ ਜਾਂਦੇ, ਮੇਰੇ ਦੋਸਤ ਵੀ, ਵੈਲ ਵਿਸ਼ਰ ਵੀ, ਮੇਰੇ ਨਾਲ ਦੇ ਵੀ, ਲੇਕਿਨ ਮੈਨੂੰ ਕਦੀ ਵੀ ਖੌਫ ਨਹੀਂ ਲੱਗਾ। ਉਹਦੇ ਕਬਜ਼ਾ ਕੁਦਰਤ 'ਚ ਜਾਨ ਆ, ਬੰਦੇ ਤੇ ਮਰੋੜ ਲੱਗ ਕੇ ਵੀ ਮਰ ਜਾਂਦੇ ਯਾਰ, ਐਡੀ ਕਿਹੜੀ ਗੱਲ ਆ। ਮੇਰੇ ਭਰਾ ਆ ਉਹ ਤਾਂ, ਉਹ ਤਾਂ ਮੈਨੂੰ ਪਲ ਪਲਕਾਂ ਵਿਛਾ ਦੇਣਗੇ ਜਦੋਂ ਗੁੱਸਾ ਉਤਰ ਗਿਆ। ਉਹ ਤਾਂ ਮੈਨੂੰ ਫਿਰ ਗਨਮੈਨਾਂ ਦੀ ਵੀ ਨਹੀਂ ਲੋੜ ਪੈਣੀ। ਆ ਜਿਹੜੀਆਂ ਡਾਂਗਾਂ ਫੜੀਆਂ ਨਾ, ਉਹਨਾਂ ਨੇ ਕਹਿਣਾ ਸਾਡੇ ਕੋਲ ਬਥੇਰੀਆਂ ਡਾਂਗਾਂ, ਹੁਣ ਤੂੰ ਗਨਮੈਨ ਨਾ ਰੱਖਿਆ ਕਰ, ਅਸੀਂ ਤੇਰੇ ਨਾਲ ਜਾਂਦੇ। ਮੈਨੂੰ ਪਤਾ ਨਾ, ਯਕੀਨ ਹੈ। ਕਿਸੇ ਨੇ ਕਿਹਾ ਸੀ ਕਿ ਸਰਕਾਰ ਜਿਹਨੂੰ ਮੈਂ ਬਹੁਤ ਪਿਆਰ ਕਰਦਾ, ਉਹ ਕਿਉਂ ਨਹੀਂ ਮੈਨੂੰ ਪਿਆਰ ਕਰਦਾ, ਉਹ ਪਿਆਰ ਨਹੀਂ ਕਰ ਰਿਹਾ। ਮੈਂ ਬਹੁਤ, ਉਹ ਕਹਿੰਦੇ ਮਿਕਦਾਰ ਵਧਾ ਦਿਓ, ਹੋਰ ਪਿਆਰ ਦੀ ਕੁਆਂਟਿਟੀ ਵਧਾ ਦਿਓ।
ਆਖਿਰ ਉਹ ਪਿਆਰ ਕਰਨਗੇ, ਠੀਕ ਹੈ। ਮੈਂ ਗਿਵ ਅਪ ਨਹੀਂ ਕਰਦਾ। ਮੈਂ ਕਹਿੰਦਾ ਨਹੀਂ, ਮੈਂ ਪੱਥਰ ਤੋਂ ਮੋਮ ਬਣਾਉਣਾ ਹੀ ਬਣਾਉਣਾ। ਜੇ ਉਹਨਾਂ ਨੂੰ ਗੁੱਸਾ ਹੈ ਤਾਂ ਉਹਦੇ ਪਿੱਛੇ ਕੋਈ ਰੀਜ਼ਨ ਤਾਂ ਹੈ, ਦਲੀਲ ਤਾਂ ਹੈ।
ਧੰਨਵਾਦ।
Okay sir, thank you.